ਹਾਂਜੀ ਵਾਹਿਗੁਰੂ ਜੀ ਦਾ ਖਾਤੋ ਸਾਰਾ ਵਾਹਿਗੁਰੂ ਜੀ ਕੀ ਫਤਿਹ ਲੁਧਿਆਣੇ ਆਈ ਸੀ ਕੇ ਭੈਣ ਸਾਡੇ ਨਾਮ ਨੇ ਭਗਵੰਦਰ ਕੌਰ ਜੀ ਇਹਨਾਂ ਦਾ ਮਸਲਾ ਸੀਗਾ ਇਹ ਭਾਈ ਸਾਹਿਬ ਜੀ ਬੈਠੇ ਨੇ ਵਿੱਕੀ ਜੀ ਇਹਨਾਂ ਨਾਲ ਇਹਨਾਂ ਦਾ ਮਸਲਾ ਸੀਗਾ ਸਾਰਾ ਜੋ ਵੀ ਸੀਗਾ ਇਹਨਾਂ ਦਾ ਹੁਣ ਬਣਦਾ ਫੈਸਲਾ ਇਦਾਂ ਹੋਇਆ ਆ ਕਿ ਵੀ ਇਹ ਭਾਈ ਸਾਹਿਬ ਜੀ ਨੇ ਇਹ ਭੈਣ ਦੇ ਘਰ ਤੇ ਉੱਤੇ ਤਾਲਾ ਲਾਇਆ ਹੋਇਆ ਸੀਗਾ ਕਿਉਂਕਿ ਭੈਣ ਵੱਲੋਂ ਕੋਈ ਸਮਾਨ ਇਹਨਾਂ ਦਾ ਪਤਾ ਨਹੀਂ ਕਿਸ ਨੂੰ ਦਿੱਤਾ ਗਿਆ ਸੀ ਜੋ ਕੁਛ ਵੀ ਹੋਇਆ ਸੀਗਾ ਇਹ ਭਾਈ ਸਾਹਿਬ ਜੀ ਦੀ ਮੰਨਤ ਸੀ ਕਿ ਸਾਨੂੰ ਸਾਡਾ ਸਮਾਨ ਦਾ ਜਿਹੜਾ ਭੁਗਤਾਨ ਕਰ ਦਿੱਤਾ ਜਾਵੇ ਤੇ ਅਸੀਂ ਜਿਹੜਾ ਆ ਆਪਣੇ ਘਰ ਦਾ ਆਪਣੇ ਜਿੰਦਰੇ ਦੀ ਚਾਬੀ ਹੈ ਜਿਹੜੀ ਤੁਹਾਨੂੰ ਦੇ ਦਾਂਗੇ ਅੱਜ ਤੋਂ ਬਾਅਦ ਸਾਡਾ ਕੋਈ ਲੈਣ ਨਹੀਂ ਦੇਣਗੇ ਤੇ ਅ ਭੈਣ ਨੇ 80000 ਰੁਪਿਆ ਜਿਹੜਾ ਆ ਆਹ ਮੋਰੇ ਨਾਲੇ ਭਾਵੇਂ ਦਿਖਾ ਦੋ 80000 ਰੁਪਿਆ ਭੈਣ ਨੇ ਇਹਨਾਂ ਨੂੰ ਅਕਾਊਂਟ ਦੇ ਵਿੱਚ ਇਹਨਾਂ ਦੇ ਖਾਤੇ ਪਾ ਦਿੱਤਾ ਆ ਤੇ ਤਰੀਕ ਅੱਜ ਹੈਗੀ ਆ 29 ਜੂਨ 2025 ਤੇ ਇਹ ਪੈਸੇ ਇਹਨਾਂ ਨੇ 3:57 ਮਿੰਟ ਤੇ ਪਾ ਦਿੱਤੇ ਆ ਤੇ ਆ ਭਾਈ ਸਾਹਿਬ ਜੀ ਵੱਲੋਂ ਆਹ ਚਾਬੀਆਂ ਨੇ ਘਰ ਦੀਆਂ ਤੇ ਆਹ ਭੈਣ ਜੀ ਆ ਤੁਸੀਂ ਹੈ ਆਪਣੇ ਹੱਥੀ ਲੈ ਲਓ ਅੱਜ ਤੋਂ ਬਾਅਦ ਇਸ ਮਸਲੇ ਨੂੰ ਇੱਥੇ ਨਿਬੇੜਿਆ ਜਾਂਦਾ ਯਾਰ ਨਾ ਭੈਣ ਕਿਸੇ ਬੰਦੇ ਨੂੰ ਬੁਲਾ ਕੇ ਕਿਸੇ ਨਾਲ ਕੋਈ ਗੱਲਬਾਤ ਇਸ ਮਸਲੇ ਬਾਰੇ ਅੱਜ ਤੋਂ ਬਾਅਦ ਕੋਈ करूंगी ਨਾ ਕੋਈ ਸਿੰਘ ਜਾਂ ਕੋਈ ਵੀ ਬੰਦਾ ਇਹਨਾਂ ਨੂੰ ਇਸ ਮਸਲੇ ਬਾਰੇ ਏ ਆਊਗਾ ਤੇ ਇਹ ਭਾਈ ਸਾਹਿਬ ਜੀ ਦੀ ਵੀ ਜ਼ਬਾਨ ਹੈ ਕਿ ਅੱਜ ਤੋਂ ਬਾਅਦ ਨਾ ਮੈਂ ਭੈਣ ਦੇ ਨਾਲ ਮੇਰਾ ਇਸ ਮਸਲੇ ਦੇ ਨਾਲ ਕੋਈ ਲੈਣਾ ਦੇਣਾ ਆ ਨਾਲ ਰਹਿਣਗੇ ਨਾਲ ਵਰਤਣਗੇ ਕੋਈ ਵੀ ਗੱਲਬਾਤ ਹੈ ਕੁਝ ਵੀ ਆ ਭੈਣ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਤੇ ਆਹ ਵੀਰ ਆ ਭੈਣ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ ਹੁਣ ਇਹ ਆਪਣੇ ਮੂੰਹ ਦੋਏ ਦਾਦਣ ਕਿ ਵੀ ਇਹਨਾਂ ਦੀ ਜੜੀ ਸਹਿਮਤੀ ਬਣੀ ਆ ਉਹ ਜਾਏ ਬੋਲੋ ਤੁਸੀਂ ਬੋਲਣਾ ਤੁਸੀਂ ਜੇ ਦਾਦੂ ਮਾਰੇ ਬਹੁਤ ਕੋਸੇ ਹੋ ਗਿਆ ਆਪਣੀ ਫੈਸਲੀ ਆਪਣਾ ਕੋਈ ਲੈਣਾ ਦੇਣਾ ਨਹੀਂ ਹੈ ਹਾਂਜੀ ਹੋ ਗਿਆ ਜੀ ਆਪਣਾ ਫੈਸਲਾ ਜੋ ਕਰਾਦਾ ਵਿਖੇ ਜਿੰਨੇ ਬਾਬਾ ਜੀ ਨੇ ਕਰਾਤਾ ਹੈ ਆਪਣਾ ਫੈਸਲਾ ਹੋ ਗਿਆ ਚਾਬੀ ਆਪਾਂ ਨੂੰ ਦੇ ਦਿੱਤੀ ਹੈ ਜੀ ਜੋ ਸਮਾਨ ਦੇ ਪਏ ਸੀ ਇਹਨਾਂ ਨੇ ਸਾਨੂੰ ਦੇ ਦਿੱਤੇ ਹੈ ਜੀ ਸਾਡਾ ਕੋਈ ਲੈਣਾ ਦੇਣਾ ਨਹੀਂ ਨਾ ਮਕਾਨ ਚ ਕੋਈ ਲੈਣਾ ਦੇਣਾ ਚਾਬੀ ਮੈਨੂੰ ਮਿਲ ਗਈ ਆ ਮੇਰਾ ਨਾ ਕੋਈ ਅਸੀਂ ਕੋਡ ਕੇਸ ਕਰਾਂਗੇ ਨਾ ਸਾਡਾ ਕੋਈ ਲੈਣਾ ਦੇਣਾ ਜੀ ਇਹਨਾਂ ਦਾ ਚਾਬੀ ਆਪਾਂ ਇਹਨਾਂ ਨੂੰ ਦੇ ਦਿੱਤੀ ਹੈ ਵਾਹਿਗੁਰੂ ਜੀ ਤਾਲੇ ਵਾਹਿਗੁਰੂ ਜੀ ਤਾਲੇ